ਸਿਆਣੀਆਂ ਬਿਆਣੀਆਂ ਬੁੜੀਆਂ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਰਨਾਲਾ ਪੰਜਾਬ ਜਿਹੜੇ ਇਹ ਪਰਚੀ ਨੂੰ ਲੈ ਕੇ ਰੋਲਾ ਪੈ ਰਿਹਾ ਸਰਕਾਰੀ ਸਿਵਲ ਹਸਪਤਾਲ ਬਰਨਾਲਾ ਵਿਖੇ।
ਇਹ ਕੰਜਰਖਾਨਾ
ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਬੰਦਾ ਹੀ ਲੈਣ
ਬਰਨਾਲਾ ਤੋਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਲਾਈਨ ਨੂੰ ਲੈ ਕੇ ਲੋਕ ਪਰੇਸ਼ਾਨ ਹੋ ਰਹੇ ਨੇ। ਦੇਖੋ ਤੁਸੀਂ, ਗਰਮੀ 'ਚ ਲੋਕ ਖੜੇ ਨੇ।
ਤੁਸੀਂ ਬੰਦਾ ਹੀ ਲੈਣ ਜਾਓ ਨਾ।
ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਬਰਨਾਲਾ ਤੋਂ।
ਉਹ ਲੈਟ ਦੀਆਂ ਟੱਪ ਦਾ ਤੇਰੇ ਨਾਲ ਵੀ ਦੁਖੀ ਆ ਉਹ, ਤੇਰੇ ਨਾਲ ਵੀ ਦੁਖੀ ਆ ਉਹ।
ਤੁਸੀਂ ਦੇਖ ਸਕਦੇ ਹੋ ਬੰਦੇ ਵੀ ਲੈਣਾ ਬੁੜੀਆਂ ਵਾਲੀ ਲਾਈਨਾਂ ਵਿੱਚ ਵੜੇ ਹੋਏ ਆ। ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ।
ਬੰਦੇ ਨੇ ਆ ਕਾ ਖੜਿਆ, ਕਾ ਖੜਿਆ
ਬਾਈ, ਹੈਂਡੀਕੈਪ ਨਹੀਂ ਪਤਾ ਕਿੱਥੇ ਆ, ਮੁਲਾਜ਼ਮਾਂ ਨੂੰ ਵੀ ਮਾੜਾ ਮੋਟਾ
ਪਰਚੀ ਕਟਾਉਣ ਦਿੱਤੀ ਜਾ ਰਹੀ ਹੈਂਡੀਕੈਪਟਾਂ ਨੂੰ।
ਪਰਚੀ ਨੂੰ ਲੈ ਕੇ ਹੰਗਾਮਾ ਹੋ ਰਿਹਾ ਬਰਨਾਲਾ ਦੇ ਸਿਵਲ ਹਸਪਤਾਲ ਬਰਨਾਲਾ ਵਿਖੇ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬਰਨਾਲਾ ਤੋਂ। ਪਰਚੀ ਨੂੰ ਲੈ ਕੇ ਹੰਗਾਮਾ ਹੋ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਸਰਕਾਰੀ ਸਿਵਲ ਹਸਪਤਾਲ ਬਰਨਾਲਾ ਦੀ ਪਰਚੀ ਦੀ ਦੇਖੋ ਕਿੰਨੀ ਵੱਡੀ ਲਾਈਨ ਲੱਗੀ ਵੀ ਆ। ਉੱਤੋਂ ਦੀ ਗਰਮੀ ਵੀ ਬਹੁਤ ਜ਼ਿਆਦਾ ਗੇ।
ਇਹਦੀ ਬਣਾ, ਇਹਦੀ ਬਣਾ।
ਮੈਂ ਵੀ ਪ੍ਰੈਸ ਸਕੱਤਰੀਆਂ ਮਿਲਿਆ ਕੋਈ
ਤੁਸੀਂ ਦੇਖ ਸਕਦੇ ਹੋ ਬਰਨਾਲਾ ਤੋਂ ਲਾਈਵ ਤਸਵੀਰਾਂ ਆ ਦੇਖੋ।
ਢਾਲੋ ਫੜ ਕੇ ਤੁਸੀਂ ਤਾਂ
ਬੰਦੇ ਬੁੜੀਆਂ ਵਾਲੀ ਲਾਈਨਾਂ 'ਚ ਵੜੀ ਜਾਂਦੇ, ਤੁਸੀਂ ਦੇਖ ਸਕਦੇ ਹੋ।
ਕੌਣ ਗਿਆ, ਕੌਣ ਗਿਆ?
ਅੰਦਰ ਖੜਾ ਬੰਦਾ।
ਕਿਹੜਾ ਬੰਦਾ? ਇਹ ਸਾਰਾ ਹੰਗਾਮਾ ਪਰਚੀਆਂ ਨੂੰ ਲੈ ਕੇ ਸਰਕਾਰੀ ਸਿਵਲ ਹਸਪਤਾਲ ਬਰਨਾਲਾ ਵਿੱਚ ਹੋ ਰਿਹਾ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ।
ਪਹਿਲਾਂ ਤਾਂ ਪਰਚੀਆਂ ਦੋ ਤਿੰਨ।
ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਸਰਕਾਰੀ ਸਿਵਲ ਹਸਪਤਾਲ ਬਰਨਾਲਾ ਦੀਆਂ। ਪਰਚੀ ਨੂੰ ਲੈ ਕੇ ਹੰਗਾਮਾ ਹੋ ਰਿਹਾ। ਪਬਲਿਕ ਨਾਲ ਗੱਲ ਕੀਤੀ, ਉਹਨਾਂ ਵੱਲੋਂ ਦੱਸਿਆ ਗਿਆ ਸਿਰਫ ਉਰੇ ਇੱਕ ਕਾਊਂਟਰ ਹੀ ਲੱਗਿਆ ਹੈ ਪਰਚੀਆਂ ਦਾ ਤੇ ਲੋਕ ਪਰੇਸ਼ਾਨ ਹੋ ਰਹੇ ਨੇ। ਉੱਤੋਂ ਦੀ ਗਰਮੀ ਵੀ ਬਹੁਤ ਜ਼ਿਆਦਾ ਗਈ। ਕੀ ਗੱਲ ਹੋ ਗਈ ਜੀ?
ਇੱਥੇ ਜੀ ਸਾਥੋਂ ਧੱਕਾ ਕਰਿਆ ਬੰਦਿਆਂ ਨੇ, ਬੰਦਿਆਂ ਵਾਲੀ ਬੁੜੀਆਂ ਵਾਲੀ ਸਾਈਡ ਤੇ ਬੰਦੇ ਆ ਕੇ ਖੜੇ ਆ, ਠੀਕ ਆ? ਇਹਨਾਂ ਦੀ ਜੈਂਟਸਾਂ ਦੀ ਲਾਈਨ ਅੱਗਾ ਲਾਡਾ ਅੱਗਾ ਤੇ ਮੈਂ ਨਹੀਂ ਵੜਨਾ ਚਾਹੀਦਾ ਲੇਡੀਜ਼ ਵਿੱਚ, ਠੀਕ ਆ? ਧੱਕਾ ਕਿਉਂ ਕਰਦੇ ਆ ਜਦੋਂ ਗਰਮੀ ਲੱਗ ਰਹੀ ਦੀ ਆ? ਪਹਿਲਾਂ
ਵਾਲਿਆਂ ਨੂੰ ਵੀ ਮੂਹਰੇ ਸੋਚਣਾ ਚਾਹੀਦਾ, ਉਹਨਾਂ ਨੂੰ ਵੀ ਮੋੜਨਾ ਚਾਹੀਦਾ।
ਡਾਕਟਰ ਦੀ ਤਰੀਕ ਪਵਾਈ ਆ।
ਕਿੱਥੇ ਖੜੇ ਤੁਸੀਂ ਅੱਜ?
ਅਸੀਂ ਬਰਨਾਲਾ ਸਿਵਲ
ਬਰਨਾਲਾ ਸਰਕਾਰੀ ਹਸਪਤਾਲ ਚ।
ਨਹੀਂ ਨਹੀਂ, ਪਰਚੀ ਕੱਟਣ ਵਾਲੇ ਵੀ ਕੋਲ ਆਉਣੇ ਚਾਹੀਦੇ ਨੇ ਇਹਨਾਂ ਨੂੰ।
ਪਰਚੀ ਕਟਾਣ ਆਏ ਹੋ? ਕਿੰਨਾ ਕੀ ਟਾਈਮ ਹੋ ਗਿਆ ਉਰੇ?
ਮੈਨੂੰ ਤਾਂ
ਡੂਢ ਘੰਟਾ ਹੋ ਗਿਆ ਲਗਾਤਾਰ ਖੜਿਆਂ ਨੂੰ।
ਕਿੰਨੀਆਂ ਲਾਈਨਾਂ ਲੱਗੀਆਂ ਹੋਈਆਂ?
ਇੱਥੇ ਤਿੰਨ ਲਾਈਨਾਂ ਨੇ।
ਪਹਿਲਾਂ ਹੋਰ ਥਾਂ ਆਇਆ ਸੀ।
ਕਾਊਂਟਰ ਕਿੰਨੇ ਲੱਗੇ ਆ ਪਰਚੀ ਦੇ?
ਇੱਕੋ ਹੀ ਆ, ਇੱਕ ਬੰਦਾ ਕੱਢਦਾ।
ਚਾਹੀਦੀ।
ਤੁਸੀਂ ਸੁਣ ਰਹੇ ਹੋ ਲਾਈਵ ਤਸਵੀਰਾਂ, ਪਬਲਿਕ ਨਾਲ ਵੀ ਗੱਲ ਕੀਤੀ, ਉਹਨਾਂ ਵੱਲੋਂ ਦੱਸਿਆ ਗਿਆ ਤੇ ਕਾਊਂਟਰ ਵੀ ਇੱਕਾ ਪਰਚੀ ਵਾਲਾ ਤੇ ਲਾਈਨਾਂ ਤਿੰਨ ਲੱਗੀਆਂ ਆ, ਪ੍ਰਸ਼ਾਸਨ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਬਰਨਾਲਾ ਸਰਕਾਰੀ ਸਿਵਲ ਹਸਪਤਾਲ ਦੀਆਂ ਲਾਈਵ ਤਸਵੀਰਾਂ।
ਇੱਥੇ ਕਾਊਂਟਰ ਦੋ ਲਾਉਣੇ ਚਾਹੀਦੇ ਜੀ।
ਹਾਂਜੀ।
ਦੋ ਕਾਊਂਟਰ ਹੋਣੇ ਚਾਹੀਦੇ ਇੱਥੇ ਜੀ, ਇੱਕ ਕਾਊਂਟਰ ਨਾਲ ਹੁੰਦਾ ਨਹੀਂ ਲੋਕ।
ਦੋ ਬੰਦੇ।
ਕਿੰਨੇ ਦਿਨ ਹੋ ਗਏ ਤੁਹਾਨੂੰ ਮੁੜਦੇ ਨੂੰ?
ਸਾਨੂੰ 3 ਦਿਨ ਹੋ ਗਏ ਇੱਥੇ ਮੁੜਦੇ ਨੂੰ।
ਆ 3 ਦਿਨਾਂ ਬਾਅਦ ਪਰਚੀ ਕਟਾਈ ਹੈ, ਤਿੰਨ 'ਚ ਕੋਈ ਅੱਖਰ ਨਹੀਂ ਲਿਖਿਆ ਇਹਦੇ ਤੇ। ਇਹ ਦੁਬਾਰੇ ਹੁਣ ਜੇ 10 ਰੁਪਏ ਦੇਵਾਂਗੇ, ਐਂਟਰੀ ਪਾਵਾਂਗੇ ਤਾਂ ਤਾਂ ਪਰਚੀ ਕੱਟੀ ਜਾਊਗੀ, ਨਹੀਂ ਡਾਕਟਰ ਲਿਖੂਗਾ, ਨਹੀਂ ਦਵਾਈ।
ਅੱਗੇ ਕਿੰਨਾ ਟਾਈਮ ਚੱਲਦੀ ਪਰਚੀ?
ਸਾਨੂੰ ਅੱਗੇ ਮਹੀਨਾ 2 ਮਹੀਨੇ ਲੰਘ ਜਾਂਦੇ ਸੀ, ਉਹ ਪਰਚੀ ਭਰ ਜਾਂਦੀ ਸੀ, ਉਦੋਂ ਪਰਚੀ ਦੀ ਲੋੜ ਪੈਂਦੀ ਸੀ। ਹੁਣ ਆਏ ਮੇਰੀ ਡਾਕਟਰਾਂ ਨੂੰ ਵੀ ਮਤਲਬ ਲਿਖਣ ਦੀ ਪਰੇਸ਼ਾਨੀ, ਇੱਥੇ ਇੱਕ ਲਾਈਨ ਲੱਗ ਜਾਂਦੀ ਹੈ, ਉਦੋਂ ਨੂੰ ਡਾਕਟਰ ਕੰਨੀ ਲਾਈਨ ਲੱਗ ਜਾਂਦੀ ਹੈ, ਡਾਕਟਰ ਕੰਨੀਓਂ ਵਾਰੀ ਮਿਲਦੀ ਆ, ਉਦੋਂ ਨੂੰ ਦਵਾਈ ਵਾਲਾ ਕੰਨੀ, ਉਦੋਂ ਨੂੰ ਸ਼ਾਮ ਦੀ ਛੁੱਟੀ ਹੋ ਜਾ, ਕਹਿੰਦੇ ਟਾਈਮ ਹੋ ਗਿਆ, ਫਿਰ ਦਵਾਈ ਰਹਿ ਗਿਆ, ਦੇਖੋ ਫਿਰ ਦਵਾਈ ਅੱਖਰ ਨਹੀਂ ਮਿਲਿਆ ਦਵਾਈ ਦਾ। 3 ਦਿਨ ਹੋ ਗਏ ਪਰਚੀ ਕਟਾਈ ਨੂੰ, ਹੁਣ ਦੁਬਾਰੇ ਇੱਥੇ ਪਹਿਲਾਂ ਪਰਚੀ ਦਾ 10 ਰੁਪਏ।
ਪਹਿਲਾਂ ਵੀ ਪੈਸੇ ਦਿੱਤੇ, ਫੇਰ ਵੀ ਹੁਣ ਤੀਜੀ ਵਾਰ ਪੈਸੇ ਦੇ ਰਹੇ ਹੋ?
10 ਰੁਪਏ ਦੇਣੇ ਪੈਂਦੇ ਆ।
ਪਹਿਲਾਂ ਨਹੀਂ ਦੇਣੇ ਪੈਂਦੇ ਸੀ?
ਨਾ, ਪਹਿਲਾਂ ਜਦੋਂ ਪਰਚੀ ਦੀ ਮਤਲਬ ਮਹੀਨੇ ਬਾਅਦ, 2 ਮਹੀਨੇ ਬਾਅਦ ਭਰਦੀ ਸੀ ਪਰਚੀ, ਉਦੋਂ ਦਵਾਈ ਦੀ ਉਦੋਂ ਲੋੜ ਪੈਂਦੀ ਸੀ। ਹੁਣ ਜੇ ਦੁਬਾਰੇ ਦਵਾਈ ਲਵਾਂਗੇ, ਐਂਟਰੀ ਪਵਾਵਾਂਗੇ ਤਾਂ 10 ਰੁਪਏ ਦੇ ਕੇ ਪਰਚੀ ਫੇਰ ਉਹ ਕਰਾਂਗੇ।
ਜੇ ਕੱਲ ਨੂੰ ਫੇਰ ਵੀ ਆਉਣਾ ਪਿਆ, ਕੱਲ ਨੂੰ ਫੇਰ ਕਟਾਉਣੀ ਪੈਣੀ ਹੈ।
ਰੋਜ਼ ਦੀ ਰੋਜ਼ 10 ਰੁਪਏ ਮੰਗਦੇ ਆ।
ਜੇ ਡਾਕਟਰ ਨੇ 5 ਦਿਨ ਦੀ ਦਵਾਈ ਲਿਖਤੀ, 5 ਦਿਨ ਦੀ ਦਵਾਈ ਤੋਂ ਬਾਅਦ ਜੇ ਦੁਬਾਰੇ 5 ਦਿਨਾਂ ਦੀ ਦਵਾਈ ਲੈਣ ਆਉਣਾ ਤਾਂ ਦੁਬਾਰੇ 10 ਰੁਪਏ ਦੇ ਕੇ ਪਰਚੀ ਕਟਾ ਕੇ ਫੇਰ ਦਵਾਈ ਲੈਣ ਆਉਣਾ। ਫੇਰ ਉਹ ਨਵੇਂ ਸਿਰੇ ਡਾਕਟਰ ਨੇ ਲਿਖਣੀ ਆ, ਐ ਨਹੀਂ ਵੀ ਉਸੇ ਦਵਾਈ ਤੇ ਮਤਲਬ ਲਿਖਤੀ, ਜੇ ਆਪਾਂ ਨੂੰ ਦਵਾਈ ਸਹੀ ਆ ਤਾਂ ਵੀ ਉਹ ਤੇ ਐਂਟਰੀ ਮਾਰਤੀ ਵੀ ਦਵਾਈ ਲੈ ਸਕਦਾ। ਇਹ ਕੋਈ ਰੂਲ ਨਹੀਂ, ਅੱਗੇ ਵਾਲਾ ਰੂਲ ਸਾਡਾ ਉਹ ਖਤਮ ਕਰਤਾ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਹੁਣ?
ਅਸੀਂ ਤਾਂ ਮੰਗ ਇਹੀ ਚਾਹੁੰਦੇ, ਜਿਵੇਂ ਪਹਿਲਾਂ ਮਤਲਬ ਸਹੀ ਤਰੀਕੇ ਨਾਲ ਦਵਾਈ ਮਤਲਬ ਮਹੀਨਾ 2 ਮਹੀਨੇ ਪਰਚੀ ਕੱਢਦੀ ਸੀ, ਉਸੇ ਤਰ੍ਹਾਂ ਮਤਲਬ ਸਾਨੂੰ ਦਵਾਈ ਮਿਲਣੀ ਚਾਹੀਦੀ ਆ। ਬਾਕੀ ਬੰਦੇ ਇੱਥੇ ਜਦੋਂ ਭੀੜ ਹੁੰਦੀ ਆ, ਇੱਥੇ ਦੋ ਬੰਦਿਆਂ ਦੀ ਡਿਊਟੀ ਜ਼ਰੂਰ ਚਾਹੀਦੀ ਆ, ਲੇਡੀ ਦੀ ਅੱਡ ਚਾਹੀਦੀ ਆ, ਜੈਂਟਸ ਦੀ ਅੱਡ ਚਾਹੀਦੀ ਆ।
ਕਿਹੜੇ ਪਿੰਡੋਂ ਆਏ ਤੁਸੀਂ?
ਅਸੀਂ ਠੀਕਰੀ ਵਾਲਾ ਪਿੰਡ ਤੋਂ।
ਅੱਛਾ, 3 ਦਿਨ ਪਹਿਲਾਂ ਠਿੱਕਰੇ ਪਿੰਡ ਤੋਂ ਮੁੜਦੇ ਰਹੇ ਹੋ?
ਰੋਜ਼ ਆਉਂਦੇ ਆ ਜੀ, ਰੋਜ਼। ਸਾਡਾ ਤਾਂ ਰੋਜ਼ ਦਾ ਹੀ ਆ। ਇੱਕ ਐਕਸੀਡੈਂਟ ਦਾ ਪੇਸ਼ੈਂਟ ਹੈ, ਉਹ ਐਮਰਜੈਂਸੀ 'ਚ ਬੈਠਾ, ਮੈਂ ਇੱਥੇ ਲਾਈਨ 'ਚ ਖੜੀ ਆ ਪਰਚੀ ਦੇ। ਪਹਿਲਾਂ ਬੰਦਾ ਇੱਕ ਪਾਸੋਂ ਬੰਦਾ ਮਰਦਾ ਹੋਵੇ, ਕੋਲੇ ਪਾਣੀ ਦੀ ਘੁੱਟ ਦੇਣ ਵਾਲਾ ਵੀ ਬੰਦਾ ਹੈ ਨਹੀਂ।
ਜਾਣੀ ਕਿ ਪ੍ਰਸ਼ਾਸਨ ਨੂੰ ਚਾਹੀਦਾ ਹੁਣ ਪਰਚੀ ਦੁਬਾਰਾ ਉਹੀ ਵੀ ਕਰੀ ਜਾਵੇ।
ਹਾਂਜੀ, ਉਸੇ ਪਰਚੀ ਤਰ੍ਹਾਂ, ਉਸੇ ਜਿਵੇਂ ਪਹਿਲਾਂ ਜਿਵੇਂ ਮਤਲਬ ਪਰਚੀ ਮਤਲਬ ਡਾਕਟਰ ਸਾਹਿਬ ਲਿਖਦੇ ਸੀ ਦਵਾਈ, ਮਹੀਨਾ 2 ਮਹੀਨੇ ਲੰਘਦੀ ਸੀ ਪਰਚੀ, ਉਹੀ ਤਰੀਕਾ ਚਾਹੀਦਾ ਹੈ। ਮਤਲਬ ਆਏ ਵਾਰੀ 10 ਰੁਪਏ, ਗਰੀਬ ਕੋਲ ਤਾਂ 10 ਰੁਪਏ ਵੀ ਨਹੀਂ ਹੁੰਦੇ, ਆਏ ਵਾਰੀ 10 ਰੁਪਏ ਵੀ ਕਿੱਥੋਂ ਲੈ ਕੇ ਆਊਗਾ? 10-10 ਦੇ ਨਾਲ ਇੰਨੀ ਜਨਤਾ ਦੇਖੋ ਕਿੰਨੇ ਪੈਸੇ ਇਕੱਠੇ ਹੁੰਦੇ, ਫਿਰ ਤਾਂ ਪੈਸੇ ਇਕੱਠੇ ਇਕੱਠੇ ਕਰਨ ਦਾ ਢੰਗ ਹੋ ਗਿਆ ਸਰਕਾਰ ਦਾ। ਐਨੀ ਖੱਜਲ ਖੁਆਰੀ ਤਾਂ ਕਿਸੇ ਸਰਕਾਰ ਦੇ ਵਿੱਚ ਨਹੀਂ ਸੀ ਆਈ ਜਿੰਨੀ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਖੱਜਲ ਖੁਆਰੀ ਅਸੀਂ ਖੱਜਲ ਹੋ ਰਹੇ ਹਾਂ।